ਇਹ ਜਿਹੜੀ ਮਨ ਵਿੱਚ ਪਹਿਲਾਂ ਮੇਰੇ ਆਂਦੀ ਰਹੀ ਵਿਚਾਰ ਕਿ ਜੇ ਕੋਈ ਸਮਾਧੀ ਵਿੱਚ ਗਿਆ ਔਰ ਉਸ ਅਭੂਤਪੂਰਵ ਆਨੰਦ ਨੂੰ ਮਾਣਦਾ ਹੋਇਆ ਉਹ ਵਾਪਸ ਨੋਰਮਲ ਅਵਸਥਾ ਵਿੱਚ ਕਿਉਂ ਆਏਗਾ, ਇਸ ਚੀਜ਼ ਨੂੰ ਲੈ ਕੇ ਹੀ ਮੈਂ ਐਕਸਪੈਰੀਮੈਂਟਲ ਮੈਡੀਟੇਸ਼ਨ ਕਰ ਰਹੇ ਹਾਂ। ਸਵਾਲ ਹੈ ਵੀ ਜਵਾਬ ਤਾਂ ਮਿਲਦੇ ਜਾ ਰਹੇ ਆ, ਜੋ ਖੋਜੈ ਸੋ ਪਾਵੈ। ਪਰ ਕਿਹਨਾਂ ਵਾਸਤੇ? ਸਿਰਫ ਮੇਰੇ ਵਾਸਤੇ ਜਵਾਬ ਮਿਲ ਰਿਹਾ। ਤੇ ਇਹਦਾ ਮਤਲਬ ਇਹ ਹੋਇਆ ਵੀ ਕੀ ਸਮਾਧੀ ਵਾਲੇ ਰਸਤੇ ਤੇ ਤੁਰਿਆ ਹੋਇਆ ਬੰਦਾ ਵੀ ਸੈਲਫਿਸ਼ ਹੈ। ਮਹਾਰਾਜ ਕੋਲ ਜੋ ਗਿਆਨ ਸੀ ਉਹਨਾਂ ਨੇ ਲਿਖ ਦਿੱਤਾ ਗੁਰਬਾਣੀ ਵਿੱਚ, ਫਿਰ ਵੀ ਸਾਡੇ ਤੱਕ ਨਹੀਂ ਪਹੁੰਚ ਰਿਹਾ ਕਿਉਂਕਿ ਸਾਡਾ ਭਾਂਡਾ ਨਹੀਂ ਸਾਫ਼। ਕੋਈ ਨਵਾਂ ਗਿਆਨ ਐਸਾ ਨਹੀਂ ਹੈ, ਨਵਾਂ ਤਾਂ ਨਹੀਂ ਕਹਿ ਸਕਦੇ, ਕੋਈ ਗਿਆਨ ਐਸਾ ਨਹੀਂ ਹੈ ਜਿਹੜਾ ਪਹਿਲਾਂ ਹੀ ਲਿਖਿਆ ਹੋਇਆ ਨਾ ਪਿਆ ਹੋਵੇ। ਉਹ ਬੀਜ ਰੂਪ ਦੇ ਵਿੱਚ ਜਾਂ ਵਿਆਖਿਆ ਦੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਪਿਆ ਹੋਇਆ ਹੈ। ਤਾਂ ਇਹ ਜਿਹੜਾ ਸਾਡਾ ਜੀਵਨ ਹੈ, ਜੋ ਸਾਡੇ ਕੋਲ ਚਾਰ ਕਿਤਾਬਾਂ ਪੜ੍ਹ ਕੇ, ਨਿੱਜੀ ਅਨੁਭਵ ਨਾਲ ਸੁਣ ਕੇ ਜੋ ਗਿਆਨ ਪ੍ਰਾਪਤ ਹੋਇਆ, ਇਸ ਦਾ ਵੱਧ ਤੋਂ ਵੱਧ ਸਦ ਉਪਯੋਗ ਕਿਸ ਪ੍ਰਕਾਰ ਕੀਤਾ ਜਾਵੇ, ਇਹ ਪ੍ਰਸ਼ਨ ਹੈ। ਲਿਖ ਕੇ ਜਾਂ ਰਿਕਾਰਡ ਕਰਕੇ ਇੱਕੋ ਹੀ ਗੱਲ ਆ ਉਹ, ਜਾਂ ਲੋਕਾਂ ਨੂੰ ਪ੍ਰੇਰਣਾ ਦੇ ਕੇ ਕਿ ਇਸ ਰਸਤੇ ਤੇ ਚੱਲੋ, ਇਹ ਵੀ ਇੱਕ ਦੁਨੀਆ ਹੈ।
ਪ੍ਰੈਕਟੀਕਲੀ ਪ੍ਰੇਰਨਾ ਦੇ ਕੇ।
ਮੈਂ ਤਤਸਵਾਸ ਪੜ੍ਹ ਰਿਹਾ ਸੀ ਕਪਿਲ ਮੁਨੀ ਦੀ, ਉਹ ਸੂਤਰ ਹਨ, ਉਹਦੀ ਵਿਆਖਿਆ ਕੁਝ ਵੀ ਕਰ ਸਕਦੇ ਹੋ ਤੁਸੀਂ।
ਹੂੰ।
ਕੁਝ ਇਸ ਤਰ੍ਹਾਂ ਦਾ ਹੋ ਜਾਵੇ ਕਿ ਕੋਈ ਕੁਝ ਵੀ ਵਿਆਖਿਆ ਨਾ ਕਰ ਸਕੇ, ਇੱਕ ਨਿਸ਼ਚਿਤ ਵਿਆਖਿਆ ਹੋਵੇ।
ਹੂੰ।
ਪਤੰਜਲੀ ਨੇ ਪੰਜ ਕਲੇਸ਼ ਮੰਨੇ ਨੇ: ਅਵਿਦਿਆ, ਅਸਮਿਤਾ, ਰਾਗ, ਦ્વੈਸ਼, ਅਭਿਨਿਵੇਸ਼।
ਪੰਜ ਹੀ ਕਲੇਸ਼ ਕਪਿਲ ਨੇ ਮੰਨੇ ਨੇ। ਉਹ ਕਹਿੰਦਾ ਹੈ ਤਮਸ, ਮੋਹ, ਮਹਾਮੋਹ, ਤਾਮਿਸਰ, ਅੰਧ ਤਾਮਿਸਰ। ਹੁਣ ਟੀਕਾਕਾਰ ਕਹਿੰਦੇ ਪੰਜੇ ਇੱਕੋ ਹੀ ਚੀਜ਼ ਹੈ, ਉਹ ਪੰਜ ਔਰ ਇਹ ਪੰਜ ਸੇਮ ਹੈ, ਸਿਰਫ ਨਾਵਾਂ ਦਾ ਫਰਕ ਹੈ। ਤਾਂ ਅਸੀਂ ਕਿਵੇਂ ਸ਼ੋਰ ਹੋਈਏ ਕਿ ਕਪਿਲ ਮੁਨੀ ਦਾ ਇਹੀ ਮਤਲਬ ਸੀ ਜੋ ਪਤੰਜਲੀ ਦਾ ਹੈ? ਪਤੰਜਲੀ ਨੇ ਤਾਂ ਚਲੋ ਵਿਆਖਿਆ ਕੀਤੀ ਹੈ ਨਾ, ਪਤੰਜਲੀ ਨੇ ਇੱਕ ਇੱਕ ਸੂਤਰ ਦੇ ਵਿੱਚ ਅਵਿਦਿਆ ਦੀ ਵੱਖਰੀ ਵਿਆਖਿਆ ਕੀਤੀ ਹੈ, ਅਸਮਿਤਾ ਦੀ ਵੱਖਰੀ ਵਿਆਖਿਆ ਕੀਤੀ ਹੈ। ਸ਼ਾਇਦ ਇਸੇ ਕਰਕੇ ਮੈਂ ਸਾਂਖਿਆ ਨਾਲੋਂ ਉਸ ਤੇ ਜ਼ਿਆਦਾ ਪ੍ਰਭਾਵਿਤ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੂਤਰ ਲਿਖੇ ਗਏ, ਪਰ ਉਹਨਾਂ ਦੇ ਅਰਥ ਕੁਛ ਦੇ ਕੁਛ ਕੀਤੇ ਜਾਣ ਦੀ ਸੰਭਾਵਨਾ ਹਮੇਸ਼ਾ ਹੀ ਬਣੀ ਰਹੀ। ਕੁਝ ਇਸ ਤਰ੍ਹਾਂ ਦਾ ਕੀਤਾ ਜਾਏ ਕਿ ਅਰਥ ਹੋਰ ਨਾ ਕੀਤੇ ਜਾ ਸਕਣ। ਮੇਰੇ ਕਹਿਣ ਦਾ ਮਤਲਬ ਉਸ ਤਰ੍ਹਾਂ ਦਾ ਕੰਮ ਕੀਤਾ ਜਾਏ ਜਿਵੇਂ ਆਦਿ ਸ਼ੰਕਰਾਚਾਰੀਆ ਨੇ ਕੀਤਾ। ਉਹ ਨਿਸ਼ਚਿਤ ਵਿਆਖਿਆ ਕਰ ਦਿੱਤੀ ਹੈ, ਉਸ ਤੋਂ ਇਲਾਵਾ ਦੂਸਰੀ ਵਿਆਖਿਆ ਦੂਸਰੇ ਅਰਥ ਨਹੀਂ ਹੋ ਸਕਦੇ। ਮੈਂ ਹਮੇਸ਼ਾ ਹੀ ਇਹ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕਰਦਾ ਸਾਂਖਿਆ ਦੀ ਕਿ ਪ੍ਰਧਾਨ ਪ੍ਰਕਿਰਤੀ ਉਹ ਅਨਾਦੀ ਹੈ। ਮੇਰੀ ਜਿੰਨੀ ਵੀ ਯਾਤਰਾ ਮੈਂ ਅੰਦਰ ਦੀ ਕਰਦਾ ਹਾਂ, ਜਿੰਨਾ ਵੀ ਅਭਿਆਸ ਕਰਦਾ ਹਾਂ, ਮੈਂ ਮੁੜ ਕੇ ਇਸੀ ਨਤੀਜੇ ਤੇ ਵਾਰ-ਵਾਰ ਪਹੁੰਚਦਾ ਹਾਂ ਕਿ ਪ੍ਰਕਿਰਤੀ ਜਿਹਨੂੰ ਸਾਂਖਿਆ ਨੇ ਪ੍ਰਧਾਨ ਕਿਹਾ, ਉਹ ਅਨਾਦੀ ਨਹੀਂ ਹੋ ਸਕਦੀ। ਹੁਣ ਦੇਖੋ, ਉਹ ਦਲੀਲ ਦੇ ਰਿਹਾ ਹੈ ਕਿ ਪ੍ਰਕਿਰਤੀ ਦਾ ਪਹਿਲਾ ਵਿਸ਼ਮ ਪਰਿਣਾਮ, ਮਤਲਬ ਜਦੋਂ ਸਾਮਿਆ ਅਵਸਥਾ 'ਚ ਸੀ ਤਿੰਨ ਗੁਣ, ਜਦੋਂ ਹੀ ਉਹ ਸਾਮਿਆ ਅਵਸਥਾ ਉਹਨਾਂ ਦੀ ਭੰਗ ਹੋਈ ਤਾਂ ਸਭ ਤੋਂ ਪਹਿਲੀ ਚੀਜ਼ ਕੀ ਪੈਦਾ ਹੋਈ? ਚਿੱਤ, ਸਤਵ ਚਿੱਤ ਸੀਗਾ। ਹੁਣ ਅਸੀਂ ਕੀ ਕਰਦੇ ਹਾਂ, ਜਦੋਂ ਅਸੀਂ ਸੰਪਰਗਿਆਤ ਸਮਾਧੀ ਵਿੱਚ ਜਾ ਕੇ ਉਸ ਤੋਂ ਵੀ ਅੱਗੇ ਨਿਕਲਦੇ ਹਾਂ, ਵਿਵੇਕ ਖਿਆਤੀ 'ਚ ਜਾਂਦੇ ਹਾਂ ਜਾਂ ਪੁਰਸ਼ ਖਿਆਤੀ, ਇੱਕੋ ਹੀ ਚੀਜ਼ ਹੈ, ਉਹਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਚਿੱਤ ਵੱਖਰਾ ਦਿਖਦਾ, ਪੁਰਸ਼ ਵੱਖਰਾ ਦਿਖਦਾ। ਉਹ ਕਹਿੰਦੇ ਇਹਦਾ ਮਤਲਬ ਇਹ ਹੋਇਆ ਵੀ ਚਿੱਤ ਹੀ ਵਿਸ਼ਮ ਪਰਿਣਾਮ ਹੈ, ਅਨੁਮਾਨ ਗੰਮਿਆ ਹੈ। ਤਿੰਨ ਪ੍ਰਮਾਣ ਮੰਨੇ ਨਾ ਪਤੰਜਲੀ ਨੇ, ਅਸੀਂ ਆਮ ਤੌਰ ਤੇ ਚਾਰ ਪ੍ਰਮਾਣ ਦੀ ਗੱਲ ਕਰਦੇ ਹਾਂ, ਉਹਨਾਂ ਚੋਂ ਇੱਕ ਅਨੁਮਾਨ ਪ੍ਰਮਾਣ ਹੈ। ਅਨੁਮਾਨ ਹੈ ਕਿ ਇਹ ਚਿੱਤ ਵੀ ਕਿਸੇ ਉਸ ਚੀਜ਼ ਤੋਂ ਬਣਿਆ ਹੋਇਆ ਹੈ, ਲੇਕਿਨ ਉਸ ਦਾ ਅੱਗੋਂ ਅਨੁਮਾਨ ਨਹੀਂ ਹੈ ਕਿ ਕਿਸੇ ਹੋਰ ਚੀਜ਼ ਤੋਂ ਬਣਿਆ ਹੋਵੇ।
ਹੂੰ।
ਉਹ ਲੌਜੀਕ ਤੇ ਉੱਤੇ ਗੱਲ ਪੂਰੀ ਨਹੀਂ ਬੈਠਦੀ। ਉਹ
ਹੂੰ।
ਮੇਰੇ ਆਪਣੇ ਹਿਸਾਬ ਦੇ ਨਾਲ ਮੇਰੀ ਜਿਹੜੀ ਦਲੀਲ ਹੈ, ਮੈਨੂੰ ਪਤਾ ਇਸ ਦਾ ਵੀ ਉਹਨਾਂ ਕੋਲ ਜਵਾਬ ਹੈ, ਪਰ ਮੇਰਾ ਮਨ ਜੋ ਮੰਨਿਆ ਹੋਇਆ ਹੈ, ਮਨ ਮਾਨੈ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਮੇਰਾ ਇਹ ਹੈ ਕਿ ਜਦੋਂ ਅਸੀਂ ਵਿਵੇਕ ਖਿਆਤੀ ਟੱਪ ਕੇ ਨਿਰਬੀਜ ਸਮਾਧੀ ਵਿੱਚ ਜਾਂਦੇ ਹਾਂ, ਜੇ ਚਿੱਤ ਵਿਸ਼ਮ ਪਰਿਣਾਮ ਪਹਿਲਾ ਹੈ, ਉਸ ਤੋਂ ਪਰਾਂ ਪ੍ਰਕਿਰਤੀ ਮਹਤ ਪ੍ਰਧਾਨ ਪ੍ਰਕਿਰਤੀ ਹੈ, ਜਿਹਨੂੰ ਮੂਲ ਪ੍ਰਕਿਰਤੀ ਵੀ ਕਹਿੰਦੇ ਆ, ਤਾਂ ਉਹ ਨਿਰਬੀਜ ਸਮਾਧੀ ਦੇ ਵਿੱਚ ਮਹਿਸੂਸ ਹੋਣੀ ਚਾਹੀਦੀ ਹੈ।
ਯਾਨੀ ਚਿੱਤ ਤੋਂ ਅੱਗੇ ਵੀ ਸਾਡੀ ਇੱਕ ਯਾਤਰਾ ਹੋਣੀ ਚਾਹੀਦੀ ਹੈ। ਆਖਰ ਤਿੰਨ ਗੁਣਾਂ ਦੀ ਸਾਮਿਆ ਅਵਸਥਾ ਤੱਕ ਵੀ ਯਾਤਰਾ ਹੋਣੀ ਚਾਹੀਦੀ ਹੈ। ਮੈਨੂੰ ਇਹ ਲੱਗਦਾ ਹੈ, ਜੋ ਮੇਰੇ ਮੇਰਾ ਮਨ ਜੋ ਪਤੀਜਿਆ ਹੋਇਆ, ਉਹ ਇਸ ਲੌਜਿਕ ਤੇ ਪਤੀਜਿਆ ਹੋਇਆ ਕਿ ਜਦੋਂ ਅਸੀਂ ਚਿੱਤ ਨੂੰ ਦੇਖਦੇ ਹਾਂ ਪੁਰਸ਼ ਖਿਆਤੀ ਵਿੱਚ ਜਾ ਕੇ, ਤਾਂ ਉਸ ਤੋਂ ਪਰਾਂ ਸਾਨੂੰ ਕੁਝ ਨਹੀਂ ਦਿਖਦਾ। ਇਸ ਤੋਂ ਇਹ ਨਹੀਂ ਸਿੱਧ ਹੁੰਦਾ ਕਿ ਇਹ ਪੁਰਸ਼, ਸੌਰੀ, ਜਿਹੜਾ ਚਿੱਤ ਜਿਸ ਚੀਜ਼ ਤੋਂ ਬਣਿਆ ਹੋਇਆ ਉਹ ਅਨਾਦੀ ਹੈ, ਇਹ ਨਹੀਂ ਸਿੱਧ ਹੁੰਦਾ ਉੱਥੋਂ ਦੀ।